ਜਦੋਂ ਵੀ ਭੀੜ ਪਈ ਆ, ਸਾਡੇ ਪੰਜਾਬ ਛੱਡੋ, ਹਿੰਦੁਸਤਾਨ ਦਾ ਆਵਾਮ ਇੱਕ ਸੜਕਾਂ ਤੇ ਇਕੱਠੇ ਹੋ ਕੇ ਇੱਕ ਦਾ ਸਬੂਤ ਦਿੱਤਾ। ਸਾਡੀ ਸੰਯੁਕਤ ਮੋਰਚੇ ਨੇ ਜਿੰਨੇ ਲੀਡਰ ਸੀ।
ਕਿਸਾਨ ਮੋਰਚੇ ਦੇ ਵੱਲੋਂ ਪੂਰੇ ਭਾਰਤ ਦੇ ਬੰਦ ਦਾ ਸੱਦਾ ਦਿੱਤਾ ਹੋਇਆ ਹੈ। ਸੋ ਸਾਰੇ ਸਾਥੀਆਂ ਨੂੰ, ਭੈਣਾਂ ਤੇ ਵੀਰਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਅੱਗੇ ਸਾਹਮਣੇ ਬੈਠਣ ਦੀ ਖੇਚਲ ਕਰੋ, ਦਰੀਆਂ ਥੋੜੀ ਦੇਰ ਦੇ ਵਿੱਚ ਪਹੁੰਚਣ ਵਾਲੀਆਂ ਨੇ। ਭੈਣਾਂ ਨੂੰ ਬੇਨਤੀ ਹੈ ਕਿ ਬੈਠਣ ਦੀ ਖੇਚਲ ਕਰੋ, ਥੋੜੀ ਦੇਰ ਦੇ ਵਿੱਚ ਹੀ ਦਰੀਆਂ ਦੀ ਵਿਛਾਈ ਹੋ ਜਾਣੀ ਹੈ। ਤੇ ਜਿੰਨੇ ਵੀ ਸਾਡੇ ਸਾਥੀ ਜੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ ਆਪਣੇ ਵਿਚਾਰ ਰੱਖਣਗੇ ਸਾਥੀ ਮਨਪ੍ਰੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਮੰਨੂ ਜੋ ਜੋ ਸਾਨੂੰ ਵੱਢਦਾ, ਅਸੀਂ ਜੋ ਜੋ ਸੋ ਸੋਣੇ ਹੋਏ। ਭਰਾਵੋ, ਠੀਕ ਆ, ਭਾਵੇਂ ਇਹ ਸਾਡੀ ਟ੍ਰੇਡ ਯੂਨੀਅਨ ਦੇ ਸੱਦੇ ਦੇ ਕਾਲ ਪਹਿਲਾਂ ਦੀ ਸੀਗੀ, ਨਾਲ ਕੁਝ ਮੰਗਾਂ ਸਾਡੀਆਂ ਜੋ delhi ਐਜੀਟੇਸ਼ਨ ਦੀਆਂ, ਸਾਡੇ ਵਪਾਰੀ ਭਾਈਚਾਰੇ ਦੀਆਂ ਮੰਗਾਂ, ਕਿਉਂਕਿ ਇਸ ਮੋਦੀ ਸਰਕਾਰ ਤੋਂ ਕੋਈ ਵਰਗ ਵੀ ਸੁਖੀ ਨਹੀਂ ਹੈਗਾ। ਠੀਕ ਹੈ, ਸਾਡੇ ਭਾਵੇਂ ਜਥੇਬੰਦੀਆਂ ਦੇ ਵਿਚਾਰ ਅਲੱਗ-ਅਲੱਗ ਹੋ ਸਕਦੇ ਆ, ਪਰ ਜਿਹੜੇ delhi ਨੂੰ ਗਏ ਸੀ ਉਹ ਵੀ ਸਾਡੇ ਕਿਸਾਨ ਭਰਾ ਸੀ, ਸਾਡੇ ਪੰਜਾਬ ਦੇ ਮੁੰਡੇ ਸਾਡੇ ਹੀ ਭਰਾ। ਅਸੀਂ ਇਹਨਾਂ ਨੂੰ ਕੀ ਉਹ ਦੱਸੋ ਵੀ ਸਾਡੇ ਭਾਰਤ ਦੇ ਬਾਸ਼ਿੰਦੇ ਨਹੀਂ ਸੀਗੇ, ਜੋ ਗੈਰ ਮੁਲਕ ਦੇ ਬਾਸ਼ਿੰਦੇ ਸੀ, ਜਿਨ੍ਹਾਂ ਤੇ ਇਸ ਬੀਜੇਪੀ ਦੀ ਖੱਟਰ ਸਰਕਾਰ ਨੇ ਗੋਲੇ ਵਰ੍ਹਾਏ ਤੇ ਗੋਲੀਆਂ ਵਰ੍ਹਾਈਆਂ ਗਈਆਂ, ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਜਲਦੀ ਜਲਦੀ ਟਪਾਈ ਜਾਵੇ, ਗਿਣਤੀ ਇੱਧਰ ਦੀ ਚੜਾਈ ਜਾਵੇ। ਜਦੋਂ ਵੀ ਭੀੜ ਪਈ ਆ, ਸਾਡੇ ਪੰਜਾਬ ਛੱਡੋ, ਹਿੰਦੁਸਤਾਨ ਦਾ ਆਵਾਮ ਇੱਕ ਸੜਕਾਂ ਤੇ ਇਕੱਠੇ ਹੋ ਕੇ ਇੱਕ ਦਾ ਸਬੂਤ ਦਿੱਤਾ। ਸਾਡੀ ਸੰਯੁਕਤ ਮੋਰਚੇ ਨੇ ਜਿੰਨੇ ਲੀਡਰ ਸੀ ਉਸੇ ਦਿਨ ਹੀ ਉਹਦਾ ਵਿਰੋਧ ਕੀਤਾ। ਕੱਲ ਤਿੰਨ ਘੰਟੇ ਟੂਲ ਟੂਲ ਪਲਾਜ਼ੇ ਵੀ ਫ੍ਰੀ ਕੀਤੇ ਗਏ ਉਸ ਤੇ। ਅੱਜ ਪੂਰਨ ਭਾਰਤ ਨੂੰ ਬੰਦ ਕਰਕੇ, ਚੱਕਾ ਜਾਮ ਕਰਕੇ ਸਾਡੇ ਸਮੁੱਚੀਆਂ ਟ੍ਰੇਡ ਯੂਨੀਅਨ, ਅਧਿਆਪਕ ਵਰਗ, ਕੋਆਪਰੇਟਿਵ ਭਾਈਚਾਰਾ, ਵਪਾਰੀ ਵਰਗ ਤੇ ਭਾਵੇਂ ਉਹ ਰੋਡਵੇਜ ਦੇ ਵੀਰਾ, ਜਿੰਨੇ ਵੀ ਯੂਨੀਅਨ, ਮੇਰੇ ਵੀਰ ਬਲਦੇਵ ਜੀ ਟੈਕਸੀ ਦੇ, ਜਿੰਨੇ ਵੀ ਸਾਰੇ, ਸਮੁੱਚਾ ਭਾਰਤ ਅੱਜ ਪੂਰਨ ਤੌਰ ਤੇ ਬੰਦ, ਸਾਰੇ ਜਿੰਨਾ ਵੀ ਅਵਾਮ ਸੜਕਾਂ ਤੇ ਉਤਰਿਆ। ਕਿਉਂ? ਕਿਉਂਕਿ ਮੋਦੀ ਸਰਕਾਰ ਇਸ ਵੇਲੇ ਅੱਖਾਂ ਤੋਂ ਅੰਨ੍ਹੀ ਤੇ ਕੰਨਾਂ ਤੋਂ ਬੋਲੀ ਹੋ ਚੁੱਕੀ ਆ। ਸਾਡੀ ਇਹ ਮੋਦੀ ਸਰਕਾਰ, ਅਸੀਂ ਬੇਨਤੀ ਕਰਦੇ ਆ ਭੈਣਾਂ ਨੂੰ, ਥੋੜਾ ਜਿਹਾ ਅੱਗੇ ਆ ਕੇ ਬੈਠੋ। ਅਸੀਂ ਆਉਂਦਿਆਂ ਹੀ ਪ੍ਰੋਫੈਸਰ ਸਵਾਮੀਨਾਥਨ ਦੀ ਰਿਪੋਰਟ ਤੇ ਦੋ ਜੋ ਕਿਸਾਨੀ ਕਰਜ਼ੇ ਤੇ ਮਜ਼ਦੂਰਾਂ ਦੇ ਕਰਜ਼ੇ, ਜੋ ਰਹਿੰਦੀਆਂ ਮੰਗਾਂ ਤੁਹਾਡੀਆਂ ਹਿੰਦੁਸਤਾਨ ਦੀਆਂ ਆਲ ਯੂਨੀਅਨ ਦੀਆਂ ਪੂਰੀਆਂ ਕਰਾਂਗੇ। ਭਰਾਵੋ, ਅੱਜ ਲਗਭਗ ਤਕਰੀਬਨ ਪੌਣੇ ਦਸ ਸਾਲ, ਦਸ ਸਾਲ ਇਹਨਾਂ ਸੱਤਾ ਭੋਗੀ, ਪਰ ਇਹਨਾਂ ਨੂੰ ਅੱਜ ਜੇ ਉਹ ਅਸੀਂ ਹੱਕ ਮੰਗਣ ਜਾਂਦੇ ਆ, ਵੀਹ ਸੌ ਵੀਹ ਚ ਸਾਡੇ ਨਾਲ ਜਿਹੜਾ ਅਸੀਂ ਇੱਕੀ ਵਿੱਚ ਆਪਦਾ ਉੱਥੇ ਪੋਸਟਪੋਨ ਕਰਕੇ ਅਸੀਂ dharna, ਉਹ ਇਹਨਾਂ ਨੇ ਮੰਗਾਂ ਕੀਤੀਆਂ ਸੀ, ਅੱਜ ਇਹ ਉਹਨਾਂ ਨੂੰ ਅਸੀਂ ਮਨਵਾਉਣ ਵਾਸਤੇ ਸਾਡੇ ਕਿਸਾਨ ਜਾਂਦੇ ਨੇ, ਸਾਡਾ ਸਵਾਗਤ ਤੇ ਗੋਲੀਆਂ ਨਾਲ ਤੇ ਅੱਥਰੂਆਂ ਨਾਲ ਕਰਦੇ ਆ। ਅਸੀਂ ਇਹਨੂੰ ਇਹਦੀ ਘਿਨਾਉਣੀ ਹਰਕਤ ਤੋਂ ਇਹਨੂੰ ਆਨੇ ਬਾਜ ਆ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਜਿੰਨੀਆਂ ਵੀ ਸਮੁੱਚੀਆਂ ਕਿਸਾਨ ਯੂਨੀਅਨ ਭਾਵੇਂ ਟ੍ਰੇਡ ਯੂਨੀਅਨ ਜਾਂ ਵਪਾਰ ਵਰਗ, ਅੱਜ ਇਹਨਾਂ ਨੂੰ ਇਹ ਇੱਕ ਸ਼ੀਸ਼ਾ ਵਿਖਾਤਾ ਵੀ ਅਸੀਂ ਸਮੁੱਚਾ ਜੋ ਭਾਰਤ ਵਰਗ ਆ ਜਿਹੜੇ ਬਸ਼ਿੰਦੇ ਆ, ਇੱਕ ਇਹਦਾ ਸਬੂਤ ਦੇ ਕੇ ਅੱਜ ਵੀ ਆਪਦੀਆਂ ਹਰਕਤਾਂ ਤੋਂ ਬਾਜ਼ ਆਓ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਜੋ ਅਠਾਰਾਂ ਤਰੀਕ ਸੰਯੁਕਤ ਮੋਰਚਾ ਸਾਨੂੰ ਕਾਲ ਦੇਗਾ, ਉਹਦੇ ਤੇ ਅਸੀਂ ਫੁੱਲ ਚੜਾਉਂਦੇ ਹੋਏ ਸੈਂਟਰ ਸਰਕਾਰ ਦੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ। ਜੋ ਵੀ ਤਿੱਖਾ ਤਿੱਖਾ ਐਲਾਨ ਆਇਆ, ਅਸੀਂ ਉਹਦੇ ਫੁੱਲ ਚੜਾਵਾਂਗੇ। ਭਾਵੇਂ ਸਾਨੂੰ delhi ਚੱਲਣ ਦੇ ਵਿੱਚ ਸਾਨੂੰ ਇਸ਼ਾਰੇ ਆਗੂਆਂ ਵੱਲੋਂ ਹੋ ਚੁੱਕੇ ਆ, ਅਸੀਂ ਆਪਦਾ ਤਿਆਰੀ ਬਰ ਤਿਆਰ ਬਰ ਤਿਆਰ ਬੈਠੇ ਆ। ਸਿਰਫ ਅਸੀਂ ਆਪਦੇ ਘੋੜੇ ਟਰੈਕਟਰ ਵੇਖੋ ਭਰਾਵੋ, ਜੱਟ ਦਾ ਗੱਡਾ ਆ ਟਰੈਕਟਰ, ਜਿਹੜਾ ਜੱਟ ਦਾ ਗੱਡਾ ਆ, ਇਹ ਬੀਜੇਪੀ ਸਰਕਾਰ ਤੇ ਮੋਦੀ ਸਰਕਾਰਾਂ ਦੀ ਆ ਵੀ ਕਿਸਾਨ ਟਰੈਕਟਰ ਤੇ ਨਾ ਆਉਣ। ਉਹ ਸਾਡਾ ਤਾਂ ਘਰ ਹੀ ਟਰੈਕਟਰ ਤੋਂ ਚੱਲਦਾ ਯਾਰੋ। ਟਰੈਕਟਰ ਸਾਡੀ ਜਿੰਦ ਆ, ਟਰੈਕਟਰ ਸਾਡੀ ਜਾਨ ਆ, ਤੇ ਟਰੈਕਟਰਾਂ ਨੂੰ ਦੂਜੀ ਵਾਰੀ ਫਿਰ ਅਸੀਂ ਜੇ ਇਹਨਾਂ ਨੇ ਨਾ ਕੋਈ ਗੰਭੀਰ ਫੈਸਲਾ ਲਿਆ ਦੀ ਲੀਡਰੀ ਚਮਕਾਉਣ ਲਈ ਗਲਤ ਪ੍ਰਚਾਰ ਨਾ ਤਾਂ ਸਾਡੇ ਦਰਬਾਰ ਸਾਹਿਬ ਤੇ ਕਰਨ, ਕਿਉਂਕਿ ਸਾਡਾ ਹੀ ਇਸ ਸਾਡਾ ਜੋ ਦਿਲ ਸਾਡਾ ਹਰਮੰਦਰ ਸਾਹਿਬ ਆ, ਤੇ ਉਦੋਂ ਬਾਅਦ ਕਿਸਾਨਾਂ ਦੇ ਮਜ਼ਦੂਰਾਂ ਦੇ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰਨ। ਅਸੀਂ ਨੌ ਮਾਸ ਦਾ ਰਿਸ਼ਤਾ ਤੇ ਅੱਜ ਇਹਨਾਂ ਸ਼ੀਸ਼ਾ ਸਮੁੱਚੇ ਵਪਾਰ ਮੰਡਲ ਤੇ ਸਾਰੀਆਂ ਯੂਨੀਅਨਾਂ, ਟ੍ਰੇਡ ਯੂਨੀਅਨ ਜਿੰਨੇ ਵੀ ਆ ਸ਼ੀਸ਼ਾ।
ਚਲੋ ਮੈਂ ਆਪਣੇ ਘਰ ਦੇ ਆ ਜਾਂਦੇ ਹੁਣ ਆਪਾਂ ਬੈਠਾਂਗੇ, ਆਪਾਂ ਨੂੰ ਨਾਰਿਆਂ ਨਾਲ ਸਟੇਜ ਦੀ ਸ਼ੁਰੂਆਤ ਕਰਦੇ ਆ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਕਿਸਾਨ ਮੋਰਚਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਤੇ ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਤੇ ਮੋਦੀ ਸਰਕਾਰ ਮੁਰਦਾਬਾਦ। ਪੂੰਜੀਪਤੀ ਸਰਕਾਰਾਂ ਕਰਦੀਆਂ ਕੀ? ਪੂੰਜੀਪਤੀ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ, ਇਨਕਲਾਬ ਜਿੰਦਾਬਾਦ।
ਆ ਜਿਹੜੀਆਂ ਸੜਕਾਂ ਤੁਹਾਡੇ ਵਾਸਤੇ ਪੱਕੀਆਂ ਨਹੀਂ ਹੋ ਰਹੀਆਂ, ਇਹ ਉਹਨਾਂ ਦੀਆਂ ਗੱਡੀਆਂ ਵਾਸਤੇ ਹੋ ਰਹੀਆਂ। ਤੁਸੀਂ ਤੁਹਾਨੂੰ ਜਿਹੜੇ ਆਹ ਰੋਡ ਦੇ ਉੱਤੋਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਨੂੰ ਇਹ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਜਿਵੇਂ ਅੱਜ ਜਿਹੜੇ ਇਕੱਠੇ ਹੋਏ ਟ੍ਰੇਡ ਯੂਨੀਅਨਾਂ ਨੇ ਜਿਹੜਾ ਸੱਦਾ ਦਿੱਤਾ, ਟ੍ਰੇਡ ਯੂਨੀਅਨਾਂ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਜਿਹੜੇ ਸਾਰੇ ਆਪਾਂ ਕਿਰਤੀ ਲੋਕ ਨੇ ਤੇ ਜਿਹੜੇ ਸਾਰੇ ਟ੍ਰੇਡ ਯੂਨੀਅਨਾਂ 'ਚ ਜਿਹੜੇ ਆਪਾਂ ਕਿਹੜੇ ਵੀ ਇਹ ਜਿਹੜੇ ਸੈਕਟਰ ਵਿੱਚ ਕੰਮ ਕਰਦੇ ਆ, ਸਾਰੇ ਜਿਹੜੇ ਇੰਡਸਟਰੀ 'ਚ ਕਰਦੇ, ਆਉਣ ਵਾਲੇ ਸਮੇਂ 'ਚ ਦੁਨੀਆ ਹੋਣੀ ਲੋੜ ਸੈਲਰ ਲਾਈਨ ਵੀ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ। ਸੈਲਰ ਮਾਲਕਾਂ ਨੂੰ ਵੀ ਆਉਣਾ ਚਾਹੀਦਾ ਸੀ ਔਰ ਜਿਹੜਾ ਅੱਜ ਆੜ੍ਹਤੀਆਂ ਨੂੰ ਵਿੱਚ ਆਉਣਾ ਚਾਹੀਦਾ ਸੀ। ਇਹਨਾਂ ਵਿਚਾਰਾਂ ਨਾਲ ਮੈਂ ਸਮਾਂ ਦੇ ਸਥਾਨ ਟੀਵੀ ਦੇ ਸਥਾਨ ਨੂੰ ਮੱਦੇਨਜ਼ਰ ਰੱਖਦਿਆਂ ਅੱਜ ਜਿਹੜੀ ਗੱਲ ਕੀਤੀ ਹੈ, ਕਿਉਂਕਿ ਹੋਰ ਵੀ ਬੁਲਾਰੇ ਕਾਫੀ ਹੈਗੇ, ਉਹਨਾਂ ਨੇ ਵੀ ਤੁਹਾਡੇ ਅੱਗੇ ਗੱਲ ਰੱਖਣੀ ਹੈ। ਇਹਨਾਂ ਵਿਚਾਰਾਂ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਓ।
ਧੰਨਵਾਦ ਪ੍ਰੀਤਮ ਚੌਹਾਨਾ ਜੀ।
ਦੇਖ ਲਈਏ, ਸੈਂਟਰ ਨੇ ਤੇ ਪੰਜਾਬ ਸਰਕਾਰ ਨੇ ਵਰਲਡ ਬੈਂਕ ਤੋਂ ਕਰਜ਼ੇ ਲੈ ਰਹੇ ਨੇ। ਆ ਜਿਹੜੇ ਆਪਾਂ ਨੂੰ ਪਾਣੀ ਦੀਆਂ ਸਪਲਾਈਆਂ ਫ੍ਰੀ ਮਿਲ ਰਹੀਆਂ ਸਨ ਘਰਾਂ 'ਚ, ਇਹਨਾਂ ਵਰਲਡ ਬੈਂਕ ਦੇ ਪੈਸੇ ਮੁਤਾਬਕ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਕੰਪਨੀਆਂ ਨੂੰ ਦੇ ਛੱਡੇ ਨੇ ਬਣਾਉਣ ਵਾਸਤੇ। ਆ ਜਿਵੇਂ ਇੱਕ ਘੱਟਿਆਂ ਵਾਲੀ ਪ੍ਰੋਜੈਕਟ ਤਿਆਰ ਹੋ ਚੁੱਕਿਆ ਹੈ। ਇਹ ਉਹ ਲੋਕ ਨੇ ਜਿਹੜੇ ਵੀਹ ਵੀਹ ਰੁਪਈਆਂ ਦੀ ਬੋਤਲ ਪਾਣੀ ਦੀ ਭਰ ਕੇ ਵੇਚਦੇ ਨੇ ਤੇ ਇਹਨਾਂ ਨੇ ਆਪਣੇ ਲੋਕਾਂ ਦਾ ਕਚੂਮਰ ਕਰ ਦੇਣਾ ਹੈ। ਇਸ ਲਈ ਜਿੱਥੇ ਇਹਦੇ ਖਿਲਾਫ ਲੜਨਾ ਹੱਕ ਬਣਦਾ ਹੈ, ਉੱਥੇ ਇਹਨਾਂ ਕਾਰਪੋਰੇਟ ਅਦਾਰਿਆਂ ਦੇ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਖਿਲਾਫ ਵੀ ਲੜਨਾ ਆਪਣਾ ਹੱਕ ਬਣਦਾ ਹੈ, ਕਿਉਂਕਿ ਜੇ ਕਿਸਾਨੀ ਤਬਾਹ ਹੋ ਗਈ, ਆਪਣੇ ਅਦਾਰੇ ਤਬਾਹ ਹੋ ਗਏ।
ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਸਾਂਝਾ ਟ੍ਰੇਡ ਯੂਨੀਅਨ ਕਿਸਾਨ ਮਜ਼ਦੂਰ ਮੁਲਾਜ਼ਮ ਏਕਾ ਜਿੰਦਾਬਾਦ। ਸਾਥੀਆਂ ਦਾ ਪਹੁੰਚਣ ਤੇ ਸਵਾਗਤ ਹੈ।
ਸਾਥੀਓ, ਇਹ ਸਰਕਾਰ ਦੇ ਖਿਲਾਫ ਕੋਈ ਚੰਦ ਕੁ ਲਾਈਨਾਂ ਲਿਖੀਆਂ ਨੇ, ਬੜੇ ਗੌਰ ਨਾਲ ਸੁਣਨਾ ਸਾਥੀਓ। ਉਹ ਸਾਡਾ ਲਹੂ ਪੀ ਗਿਆ ਲੋਕੋ, ਇਹ ਜੋਕਾਂ ਹਿੰਦੁਸਤਾਨ ਦੀਆਂ। ਸਾਡਾ ਲਹੂ ਪੀ ਗਿਆ ਲੋਕੋ, ਇਹ ਜੋਕਾਂ ਹਿੰਦੁਸਤਾਨ ਦੀਆਂ। ਉਹ ਰਾਜਨੀਤੀ ਦਾ ਧੰਦਾ ਲੋਕੋ, ਬੜੀ ਕਮਾਈ ਮੋਟੀ ਐ। ਕਾਰਪੋਰੇਟ ਘਰਾਣਿਆਂ ਦੇ ਨਾਲ ਹਾਕਮਾਂ ਪਾਈ ਜੋਟੀ ਐ। ਕੁੱਤੀ ਚੋਰਾਂ ਨਾਲ ਰਲੀ ਹੈ, ਨੀਅਤ ਅੰਦਰੋਂ ਖੋਟੀ ਐ। ਕੀ ਅਖਬਾਰਾਂ, ਕੀ ਚੈਨਲ, ਜਦ ਪੈ ਗਈ ਮੋਟੀ ਮੋਟੀ ਐ। ਉਹ ਸਾਡਾ ਲਹੂ ਪੀ ਗਿਆ ਲੋਕੋ, ਇਹ ਜੋਕਾਂ ਹਿੰਦੁਸਤਾਨ ਦੀਆਂ। ਬਾਂਦਰਾਂ ਹੱਥ ਬਲੇਡ ਫੜੇ ਨੇ, ਸੁੱਕ ਸੁੱਕ ਸੁੱਟੀ ਜਾਂਦੇ ਨੇ। ਮਾਰੋ ਮਾਰ ਪਈ ਐ ਮਿੱਤਰੋ, ਰਾਖੇ ਲੁੱਟੀ ਜਾਂਦੇ ਨੇ। ਸੁਬਾਹ ਹੋਣ ਤੱਕ ਗੱਠ ਜੋੜ ਤੇ ਸ਼ਾਮੀ ਟੁੱਟੀ ਜਾਂਦੇ ਨੇ। ਅਨਪੜ੍ਹ ਲੋਕੀ ਬੂਬਣਿਆਂ ਦੀਆਂ ਲੱਤਾਂ ਘੁੱਟੀ ਜਾਂਦੇ ਨੇ। ਰੰਗਲੇ ਸੱਭਿਆਚਾਰ ਦੀ ਲੋਕੋ ਚਖਣਾ ਪੁੱਟੀ ਜਾਂਦੇ ਨੇ। ਸਾਡਾ ਲਹੂ ਪੀ ਗਿਆ ਲੋਕੋ, ਇਹ ਜੋਕਾਂ ਹਿੰਦੁਸਤਾਨ ਦੀਆਂ। ਕੀ ਜੋਕਾਂ ਬੜੀ ਕਲੋਲ ਕੀਤੀ, ਜੋਕਾਂ ਬੜੀ ਕਲੋਲ, ਜੁਗਨੀ ਲੁੱਟ ਲਈ ਅਨਭੋਲ, ਦਿੱਤੀ ਚਿੱਟੇ ਦੇ ਵਿੱਚ ਰੋਲ। ਹੁਣ ਕਰੋ ਇਹਦੀ ਪੜਚੋਲ, ਖਾ ਲਈ ਚਿੱਟੇ ਨੇ ਜੁਗਨੀ ਬਈ, ਆਇਓ ਹੁਣ ਬਚਦੀ ਨੀ ਜੁਗਨੀ ਬਈ। ਸਾਂਝਾ ਕਿਸਾਨ ਮੋਰਚਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।